ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਪਿੰਡ ਬੱਬਨਪੁਰ ਵਿਖੇ ਪਹਿਲੀ ਕਰਾਸ ਕੰਟਰੀ ਰੇਸ ਕਰਵਾਈ ਗਈ, ਜਿਸ ਵਿੱਚ ਓਪਨ ਮੁੰਡੇ 6 ਕਿਲੋਮੀਟਰ ਤੇ ਓਪਨ ਕੁੜੀਆਂ 4 ਕਿਲੋਮੀਟਰ ਦੀਆਂ ਰੇਸ ਕਰਵਾਈਆਂ ਗਈਆਂ। ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਰਾਜਵੰਤ ਸਿੰਘ ਕੁੱਲੀ, ਮਾਰਕੀਟ ਕਮੇਟੀ ਚੇਅਰਮੈਨ ਅਤੇ ਸੀਨੀਅਰ ਯੂਥ ਕਾਂਗਰਸ ਆਗੂ ਸ਼ੁਭਮ ਸ਼ਰਮਾ ਸੂਬੀ ਧੂਰੀ ਮੁੱਖ ਮਹਿਮਾਨ ਤੌਰ ਤੇ ਪਹੁੰਚੇ। ਇਸ ਮੌਕੇ ਤੇ ਇਹਨਾਂ ਵੱਲੋਂ ਸਮੂਹ ਖਿਡਾਰੀਆਂ ਨੂੰ ਮੁਬਾਰਕਬਾਦ ਦਿੱਤੀ ਗਈ ਅਤੇ ਜੇਤੂਆਂ ਨੂੰ ਮੈਡਲ ਪਾ ਕੇ ਅਤੇ ਵਿਸ਼ੇਸ਼ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਨਾਮ ਵੰਡ ਸਮਾਰੋਹ ਸੰਤ ਅਵਤਾਰ ਸਿੰਘ ਜੀ ਧੂਲਕੋਟ ਵਾਲਿਆਂ ਵੱਲੋਂ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਸ੍ਰੀ ਗੁਰੂ ਰਵਿਦਾਸ ਸਪੋਰਟਸ ਕਲੱਬ ਬੱਬਨਪੁਰ ਵੱਲੋਂ ਵੀ ਪੂਰਾ ਸਹਿਯੋਗ ਰਿਹਾ। ਦੇਖੋ ਪੂਰੀ ਖਬਰ DDS news ਤੇ ਸੁਖਵਿੰਦਰ ਪਲਾਹਾ ਦੇ ਨਾਲ ਗੁਰਜੋਤ ਸਿੰਘ ਦੀ ਵਿਸ਼ੇਸ਼ ਰਿਪੋਰਟ।
59, 28, 59 ਔਰ ਆ ਕਿੰਨਾ ਹੈ? 17 ਦਾ ਪਤਾ ਹੀ ਨਹੀਂ ਕੀ ਆ।
ਤਾੜੀਆਂ ਨਾਲ ਸਵਾਗਤ ਕਰੋ ਪਲੀਜ਼, ਰਿਕੁਐਸਟ ਆ।
ਸ਼ਾਬਾਸ਼, ਸ਼ਾਬਾਸ਼, ਬੈਕ ਅਪ।
ਜ਼ੋਰਦਾਰ ਤਾੜੀਆਂ।
ਓ ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼ ਛੋਟੀ, ਸ਼ਾਬਾਸ਼, ਸ਼ਾਬਾਸ਼ ਬੇਟੇ, ਸ਼ਾਬਾਸ਼, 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 ਸ਼ਾਬਾਸ਼ ਭਾਈ ਮੇਰਾ, ਸ਼ਾਬਾਸ਼।
ਟੋਕਨ ਫੜ ਲੈ। ਸਾਈਡ ਤੇ ਹੋ ਜਾਓ। ਥੋੜਾ ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ ਜਾਓ, ਲਾਈਨ ਤੇ ਪਿੱਛੇ ਹੋ ਜਾਓ, ਲਾਈਨ ਤੇ।
ਉਹ ਵੀਰੋ, ਸਾਰਾ ਰਸਤਾ ਕਲੀਅਰ ਕਰ ਦਿਓ ਪਲੀਜ਼, ਰਿਕੁਐਸਟ ਆ। ਉਸਤਾਦ।
ਚਲੋ, ਚਲੋ, ਚਲੋ ਨਾ।
ਉਹ ਬਾਈ ਰਹਿਣ ਦੇ ਯਾਰ, ਕਾਹਨੂੰ ਕਾਹਦੇ ਲਈ?
ਸੁਖ, ਸ਼ੋਭਾ, ਕਿੰਗ, ਸਮੀਰ, ਨਿਰਮਲ, ਅਰਸ਼ਦੀਪ, ਹੁਸੈਨ।
ਮੈਡਲ ਵਾਸਤੇ ਅਗਲੇ ਬੱਚੇ ਵੀ ਆ ਜਾਓ। ਸਾਹਿਲ, ਰਮਨਦੀਪ, ਜਸਨਦੀਪ, ਲਵਦੀਪ, ਮਨਿੰਦਰ, ਸ਼ਿਵ ਕੁਮਾਰ, ਬਖਸ਼ੀਸ਼। ਉਹਨਾਂ ਦਾ ਇੱਥੇ ਆਇਆਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਮੋਸਟ welcome ਕਰਦੇ ਹਾਂ। ਇੱਥੇ ਆਇਆਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ ਜੀ। ਸਾਰੇ ਕਲੈਪਿੰਗ ਕਰੋ। ਸਰਦਾਰ ਰਾਜਵੰਤ ਘੁੱਲੀ ਜੀ, chairman market committee Dhuri, Darshan Singh headmaster, ਉੱਘੇ ਖੋ ਖੋ coach, Prem Singh international athletic coach, general secretary Punjab Athletic Association, international silver medalist, Sardar Mewa Singh ਸਾਬਕਾ ਸਰਪੰਚ, ਸਰਦਾਰ ਅੰਮ੍ਰਿਤ ਕੁਮਾਰ ਐਥਲੈਟਿਕ ਕੋਚ ਹਰਿਆਣਾ, ਸਰਦਾਰ ਰਿੰਪੀ ਜੀ, ਪ੍ਰਿੰਸੀਪਲ ਅਮਨਦੀਪ ਸਿੰਘ ਜੀ ਪਾਠਕ, ਸਰਦਾਰ ਰਮਨਦੀਪ ਸਿੰਘ ਇੰਸਪੈਕਟਰ ਪਾਠਕ ਸਾਹਿਬ, ਬਲਦੇਵ ਸਿੰਘ ਆਮ ਆਦਮੀ ਪਾਰਟੀ, ਸੁਖਵਿੰਦਰ ਸਿੰਘ, ਦਲਵੀਰ ਸਿੰਘ, ਪ੍ਰਵੀਨ ਰਾਮਚੰਦਰ ਚੈਸਟ ਨੰਬਰ 29, ਸੁਖ chest number 38, Shubham chest number 20, king chest number 41, ਛੇਵੀਂ ਪੋਜੀਸ਼ਨ, ਸੱਤਵੀਂ ਪੋਜੀਸ਼ਨ ਸਮੀਰ ਚੈਸਟ ਨੰਬਰ 39, 8 ਨੰਬਰ।
ਕਿੱਥੋਂ ਆਏ ਹੋ?
ਤੱਖਰ ਤੋਂ।
ਜਿਹੜਾ ਅੱਜ ਪਿੰਡ ਦੇ ਵਿੱਚ ਬੱਬਨਪੁਰ ਦੇ ਵਿੱਚ ਇਹ ਕਰਵਾਇਆ ਗਿਆ ਪ੍ਰੋਗਰਾਮ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਤੇ ਮੋਟੀਵੇਸ਼ਨ ਵੀ ਬਹੁਤ ਮਿਲ ਰਹੀ ਆ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿ ਰਹੇ ਨੇਗੇ ਤੇ ਇਹ ਕਰਵਾਉਣਾ ਚਾਹੀਦਾ। ਇਹ ਫਸਟ ਟਾਈਮ ਹੋਇਆ ਹੈ ਬੱਬਨਪੁਰ ਪਿੰਡ ਵਿੱਚ, ਬਹੁਤ ਵਧੀਆ ਹੈ ਸਾਰਾ ਕੁਝ।
ਇੱਥੇ ਦੀ ਮੈਨੇਜਮੈਂਟ ਦਾ ਪ੍ਰੋਗਰਾਮ ਵਧੀਆ ਲੱਗਿਆ?
ਹਾਂਜੀ, ਬਹੁਤ ਵਧੀਆ।
ਆਪਣੇ ਨਾਲ ਦੇ ਸਾਥੀਆਂ ਨੂੰ ਕੋਈ ਮੈਸੇਜ ਦਓਗੇ?
ਕਿ ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਦੇ ਵਿੱਚ ਲੱਗੋ, ਤਾਂ ਸਾਰਾ ਕੁਝ ਹੀ ਹੈ ਇਹਦੇ 'ਚ। ਵਧੀਆ ਸਿਹਤ ਰਹਿੰਦੀ ਹੈ, ਠੀਕ ਹੈ ਸਾਰਾ ਕੁਛ।
ਆਪਣਾ ਕੀ ਨਾਮ?
ਪ੍ਰਿਆ।
ਕਿੱਥੋਂ ਆਏ ਹੋ?
ਪਿੰਡ ਧੰਨਾ ਤੋਂ।
ਕੀ ਕਹੋਗੇ, ਅੱਜ ਕਿਵੇਂ ਲੱਗਿਆ ਇੱਥੇ ਆ ਕੇ?
ਮੈਨੂੰ ਇਹ ਲੱਗਦਾ ਵੀ ਆਪਣੇ ਮੋਸਟਲੀ ਆਪਣੀ ਗੇਮਸ ਵਗੈਰਾ ਤੇ ਸਾਰਿਆਂ ਨੂੰ ਮੋਸਟਲੀ ਫੋਕਸ ਕਰਨਾ ਚਾਹੀਦਾ ਤੇ ਆਪਾਂ ਨੂੰ ਮੋਸਟਲੀ ਸਰਕਾਰਾਂ ਨੇ ਆਪਣੇ ਜਾਂ ਹੋਰ ਪਿੰਡ ਪੰਚਾਇਤ ਸਾਰਿਆਂ ਨੂੰ ਆਪਾਂ ਨੂੰ ਕਹਿਣਾ ਚਾਹੀਦਾ ਗਾ ਵੀ ਹਾਂ, ਆਪਣੀ ਖੇਡਾਂ ਵਿੱਚ ਵਧੀਆ ਪਾਰਟੀਸਪੇਟ ਕਰਨ, ਤਾਂ ਕਿ ਬੱਚੇ, ਜ਼ਰੂਰੀ ਨਹੀਂ ਹੈਗਾ ਵੀ ਬੱਚੇ ਪੜ੍ਹਾਈਆਂ 'ਚ ਹੀ, ਮਤਲਬ ਖੇਡਾਂ ਵੀ ਆਪਣੀ ਬਹੁਤ ਵਧੀਆ ਚੀਜ਼ ਨੇਗੀਆਂ ਤੇ ਆਪਾਂ ਨੂੰ ਸਾਰਿਆਂ ਨੂੰ ਪਾਰਟੀਸਪੇਟ ਕਰਨਾ ਚਾਹੀਦਾ। ਵਧੀਆ ਮੋਟੀਵੇਟ ਕਰਦੀਆਂ ਨੇ ਗੇਮਸ ਵੀ, ਆਪਾਂ ਨੂੰ ਅੱਗੇ ਤੱਕ ਲੈ ਕੇ ਜਾਂਦੀਆਂ ਨੇ। ਸੋ ਵਧੀਆ ਆਪਣਾ ਪਾਰਟੀਸਪੇਟ ਕਰਨ, ਆਪਣੀ ਜ਼ਿੰਦਗੀ ਵਧੀਆ।
ਪਹਿਲਾਂ ਤੁਹਾਡਾ ਇੱਥੇ ਸਵਾਗਤ ਹੈ ਪਿੰਡ ਦੇ ਵਿੱਚ। ਅੱਜ ਇੱਥੇ ਆ ਕੇ ਕਿਵੇਂ ਲੱਗਿਆ ਜੀ?
ਕੋਚ ਸਾਹਿਬ, ਸਟੇਸ਼ਨ ਤੇ ਪਹੁੰਚ ਜਾਓ।
ਦੇਖਾ ਦਿਖਾਈ ਵਿੱਚ ਮਤਲਬ ਪਿੰਡਾਂ ਦੇ ਬੱਚੇ ਗੇਮਾਂ ਨਾਲ
ਓਕੇ ਜੀ, ਆ ਜਾਓ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਤੁਸੀਂ ਗੇਮਾਂ ਨਾਲ ਜੁੜੋ, ਚਾਹੇ ਕਿਸੇ ਵੀ ਗੇਮ ਦੇ ਵਿੱਚ, ਚਾਹੇ ਐਥਲੈਟਿਕ ਹੈ, ਚਾਹੇ ਕੋਈ ਵੀ ਹਾਕੀ ਹੈ, ਬਾਕਸਿੰਗ ਹੈ, ਮਤਲਬ ਗੇਮਾਂ ਦੇ ਵਿੱਚ ਤੁਸੀਂ ਆਪਣਾ ਬਹੁਤ ਤੋਂ ਵੱਧ ਮਤਲਬ ਜੋੜ ਅਜ਼ਮਾਈ ਕਰੋ ਤਾਂ ਕਿ ਆਪਣੇ ਸ਼ਹਿਰ ਦਾ, ਪਿੰਡ ਦਾ ਨਾਮ ਰੋਸ਼ਨ ਕਰੋ।
ਸਾਡੇ ਨਾਲ ਪਹੁੰਚੇ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਰਾਜਵੀਰ ਘੁੱਲੀ, ਜੋ ਕਿ ਵਧੀਆ ਪਲੇਅਰ ਵੀ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਵੀ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਜੀ।
ਬਹੁਤ ਬਹੁਤ ਧੰਨਵਾਦ ਜੀ। ਅੱਜ ਬੱਬਨਪੁਰ ਵਿਖੇ ਤੁਸੀਂ ਦੇਖ ਹੀ ਰਹੇ ਹੋ ਕਿ ਬੜੀ ਸਾਡੇ ਸਤਿਕਾਰਯੋਗ ਪ੍ਰੇਮ ਸਿੰਘ ਜੀ ਕੋਚ ਆਏ ਨੇ, ਜਿਹੜੇ ਇੰਟਰਨੈਸ਼ਨਲ ਐਥਲੀਟ ਨੇ, ਏਸ਼ੀਆ ਦੇ ਵਿੱਚੋਂ ਸਿਲਵਰ ਮੈਡਲਿਸਟ ਨੇ। ਸਾਡੇ ਦਰਸ਼ਨ ਸਿੰਘ ਜੀ, ਸਾਡੇ ਬਾਸਕਟਬਾਲ ਦੇ ਕੋਚ ਸਾਹਿਬ ਤੇ ਹੋਰ ਕਾਫੀ ਸਾਥੀ ਇੱਥੇ ਜਿਹੜੇ ਖੇਡਾਂ ਨੂੰ ਪਿਆਰ ਕਰਦੇ ਨੇ, ਇੱਥੇ ਪਹੁੰਚੇ ਨੇ। ਬੜੀ ਵਧੀਆ ਗੱਲ ਹੈ ਕਿ ਪਿੰਡਾਂ ਦੇ ਵਿੱਚ ਜਦੋਂ ਇਹ ਕ੍ਰਾਸ ਕੰਟਰੀਆਂ ਜਾਂ ਬੱਚਿਆਂ ਨੂੰ ਅਸੀਂ ਇੱਥੇ ਜਿੱਤਣ ਤੋਂ ਬਾਅਦ ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਤਾਂ ਹੋਰ ਬੱਚਿਆਂ ਨੂੰ ਉੱਥੋਂ ਪਤਾ ਲੱਗਦਾ ਹੈ ਔਰ ਖੇਡਾਂ ਨਾਲ ਜੁੜਦੇ ਨੇ। ਔਰ ਮੈਨੂੰ ਕੋਚ ਸਾਹਿਬ ਨੇ, ਪ੍ਰੇਮ ਸਿੰਘ ਜੀ ਨੇ ਗੱਲ ਦੱਸੀ ਹੈ ਕਿ ਪਹਿਲੀ ਵਾਰੀ ਐਤਕਾਂ ਨੈਸ਼ਨਲ ਗੇਮਾਂ ਦੇ ਵਿੱਚੋਂ ਇਹ ਜਨਰਲ ਸੈਕਟਰੀ ਵੀ ਨੇ ਪੰਜਾਬ ਐਸੋਸੀਏਸ਼ਨ ਦੇ, ਐਥਲੈਟਿਕਸ ਐਸੋਸੀਏਸ਼ਨ ਦੇ, ਤੇ ਇਹਨਾਂ ਨੇ ਕਿ ਪੰਜਾਬ ਦੇ ਬਹੁਤ ਬੱਚੇ ਐਤਕਾਂ ਮੈਡਲ ਜਿੱਤ ਕੇ ਆਏ ਨੇ ਆਲ ਇੰਡੀਆ ਦੇ ਵਿੱਚੋਂ ਜਿਹੜੀਆਂ ਗੇਮਾਂ ਹੋ ਰਹੀਆਂ ਨੇ। ਉਹ ਇਸੇ ਤਰ੍ਹਾਂ ਹੀ ਜਿਵੇਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਹੋਈਆਂ, ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਜਿਵੇਂ ਉਹ ਕ੍ਰਾਸ ਕੰਟਰੀਆਂ ਹੋ ਰਹੀਆਂ ਨੇ, ਜੇ ਅਸੀਂ ਇਹੋ ਜਿਹੇ ਕੰਮ ਸ਼ੁਰੂ ਕਰਾਂਗੇ ਤਾਂ ਬੱਚਿਆਂ ਨੂੰ ਲਾਗ ਲੱਗੂਗੀ ਔਰ ਲਾਗ ਲੱਗਣ ਨਾਲ ਗਰਾਊਂਡਾਂ 'ਚ ਜਾ ਕੇ ਪ੍ਰੈਕਟਿਸ ਕਰਨਗੇ ਔਰ ਤੇ ਮੈਡਲ ਜਿੱਤ ਕੇ ਇੱਥੇ ਪੰਜਾਬ ਦਾ ਨਾਂ ਰੋਸ਼ਨ ਕਰਨਗੇ।
ਸਰ, ਤੁਸੀਂ ਵੀ ਬਹੁਤ ਮੈਡਲ ਜਿੱਤੇ ਨੇ, ਹੁਣ ਵੀ ਜਿੱਤ ਕੇ ਆਏ ਹੋ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਹੁਣ ਕੋਸ਼ਿਸ਼ ਕਰਾਂਗੇ, ਕਿਉਂਕਿ ਮੈਂ ਹੁਣ ਵੀ ਮਾਸਟਰ ਗੇਮਾਂ ਦੇ ਵਿੱਚ ਖੇਡਦਾ, ਔਰ ਬੱਚਿਆਂ ਨੂੰ ਇੱਕ ਇਹਨਾਂ ਦਾ ਇੱਕ ਹਰ ਸਕੂਲ 'ਚ ਜਾ ਕੇ, ਸਾਡੇ ਦਰਸ਼ਨ ਸਿੰਘ ਜੀ ਰਿਟਾਇਰ ਹੋਏ ਨੇ, ਅਸੀਂ ਸਾਰੇ ਸਾਥੀ, ਅਸੀਂ ਉਹ ਬੱਚਿਆਂ ਨੂੰ ਦੱਸਾਂ ਕਿ ਜਦੋਂ ਅਸੀਂ ਅਜੇ ਇੰਨੀ ਉਮਰ ਦੇ ਵਿੱਚ ਖੇਡਾਂ ਨਾਲ ਜੁੜੇ ਹਾਂ ਤੇ ਤੁਸੀਂ ਕਿਉਂ ਨਹੀਂ ਕਰ ਸਕਦੇ? ਕਿਉਂਕਿ ਪਿਛਲੇ 15-20 ਸਾਲ ਦੇ ਵਿੱਚੋਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਨੇ ਖੇਡਾਂ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ। ਜਿਹੜਾ ਪੰਜਾਬ ਇੱਕ ਨੰਬਰ ਦਾ ਖੇਡਾਂ 'ਚ ਸੂਬਾ ਜਾਣਿਆ ਜਾਂਦਾ ਸੀ, ਉਹ ਪਛੜ ਕੇ ਬਹੁਤ ਪਿੱਛੇ ਚਲਾ ਗਿਆ। ਔਰ ਹੁਣ ਹੌਲੀ ਹੌਲੀ ਸਾਡੇ ਸਾਰੇ ਹੀ ਜਿਹੜੇ ਖੇਡ ਪ੍ਰੇਮੀ ਨੇ, ਉਹਨਾਂ ਦੀ ਮਿਹਨਤ ਸਦਕਾ ਪੰਜਾਬ ਅੱਗੇ ਖੇਡਾਂ ਦੇ ਵਿੱਚ ਅੱਗੇ ਨੂੰ ਵਧਦਾ ਜਾ ਰਿਹਾ ਔਰ ਕੋਈ ਬਹੁਤਾ ਸਮਾਂ ਨਹੀਂ ਜਦੋਂ ਪੰਜਾਬ ਇੱਕ ਨੰਬਰ ਦਾ ਸੂਬਾ ਬਣੂਗਾ ਖੇਡਾਂ ਦੇ ਵਿੱਚ।
ਦਰਸ਼ਨ ਜੀ ਵੱਲੋਂ ਪਹਿਲੀ ਵਾਰ ਉਪਰਾਲਾ ਕੀਤਾ ਗਿਆ, ਕਿਵੇਂ ਲੱਗਿਆ?
ਤੇ ਦਰਸ਼ਨ ਪਹਿਲੀ ਵਾਰੀ ਨਹੀਂ, ਦਰਸ਼ਨ ਨੇ ਪਹਿਲਾਂ ਵੀ ਇੱਕ ਉਪਰਾਲਾ ਕੀਤਾ ਸੀ। ਮੈਂ ਇਹਨਾਂ ਦਾ, ਦਰਸ਼ਨ ਸਿੰਘ ਨੂੰ ਮੈਂ ਪਹਿਲਾਂ ਵੀ ਸਾਥ ਦਿੱਤਾ, ਹੁਣ ਵੀ ਇਹਨੂੰ ਜਦੋਂ ਵੀ ਇਹ ਕਿਤੇ ਇਹੋ ਜਿਹੇ ਪ੍ਰੋਗਰਾਮ ਕਰੂੰਗਾ, ਮੈਂ ਇਹਨੂੰ ਕਹਿੰਦਾ ਵੀ ਸਾਨੂੰ ਯਾਦ ਕਰੀਂ, ਅਸੀਂ ਤੇਰੀ ਹਰ ਤਰ੍ਹਾਂ ਦੀ ਮਦਦ ਕਰਾਂਗੇ, ਤੇਰੇ ਨਾਲ ਡਟ ਕੇ ਖੜਾਂਗੇ। ਤੇ ਇਹਨਾਂ ਨੇ ਪਹਿਲਾਂ ਦੇਸ਼ ਭਗਤ ਕਾਲਜ ਦੇ ਵਿੱਚ ਅਸੀਂ ਸਾਰੇ ਨਾਲ ਹੀ ਸੀ ਤੇ ਇਸ ਕਰਕੇ ਇਕੱਠੇ ਉਦੋਂ ਵੀ ਉਹਨਾਂ ਨੇ ਕਰਾਇਆ, ਹੁਣ ਵੀ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਹੈ। ਹੁਣ ਇਹਨਾਂ ਨੇ ਪਿੰਡ ਲੈਵਲ ਤੇ ਰੱਖਿਆ ਹੈ।
ਉਹ ਪਹਿਲੀ ਕਰ ਦਿੱਤਾ, ਪਹਿਲੀ ਕਰਤੀ ਤੇ ਦੂਜੀ ਕਰੀ ਹੈ।
ਇਹ ਬਹੁਤ ਚੰਗੀ ਗੱਲ ਹੈ ਕਿ ਆਪਾਂ ਖੇਡਾਂ ਨੂੰ ਪਿੰਡਾਂ 'ਚ ਲੈ ਕੇ ਆਈਏ। ਪਿੰਡਾਂ ਦੇ ਵਿੱਚੋਂ ਜ਼ਿਆਦਾ ਵੱਧ ਟੈਲੈਂਟ ਹੁੰਦੀ ਹੈ ਬੱਚਿਆਂ ਦੇ ਵਿੱਚ, ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਜਦੋਂ ਉਹ ਬੱਚਿਆਂ ਨੂੰ ਦੇਖਣਗੇ ਤਾਂ ਆਟੋਮੈਟਿਕਲੀ ਉਹ ਖੇਡਾਂ ਦੇ ਨਾਲ ਜੁੜਨਗੇ।
ਕੀ ਕਹੋਗੇ ਜੀ, ਘੁੱਲੀ ਸਾਹਿਬ ਵੀ ਪਹੁੰਚੇ ਹੋਏ ਨੇ?
ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਪਹਿਲਾਂ ਆਪ ਵੀ ਸਪੋਰਟਸ ਕਰੀਏ, ਜਿਵੇਂ ਘੁੱਲੀ ਜੀ ਵਧੀਆ ਚਾਹੁੰਦੇ ਤੇ ਨੇ, ਇਹਨਾਂ ਦਾ ਸਾਥ ਸਾਨੂੰ ਬਹੁਤ ਮਿਲ ਰਿਹਾ ਹੈ। ਅਸੀਂ ਵੀ ਦੇਖੋ 33 ਸਾਲ ਦੀ ਸਰਵਿਸ ਕਰਕੇ ਸਪੋਰਟਸ ਵਾਲੇ ਜਿਹੜੇ ਮੁੰਡੇ ਨੈਸ਼ਨਲ ਵਿੱਚ ਆਏ ਨੇ, ਇਸੇ ਕਰਕੇ ਅਸੀਂ ਦਰਸ਼ਨ ਸਿੰਘ ਨੂੰ ਪਿਛਲੇ ਸਾਲ ਵੀ ਪੂਰਾ ਸਾਥ ਦਿੱਤਾ ਹੈ ਤੇ ਐਤਕੀ ਵੀ ਪੂਰਾ ਸਾਥ ਦਿੱਤਾ ਹੈ, ਅੱਗੇ ਤੋਂ ਵੀ ਦਿੰਦੇ ਰਹਾਂਗੇ। ਜੋ ਵੀ ਜੇ ਵੀ ਸਹਾਇਤਾ ਸਾਡੇ ਤੋਂ ਮੰਗਦੇ ਨੇ, ਅਸੀਂ ਪਹਿਲੇ ਦਿਨ ਹੀ ਇਹਨਾਂ ਨੂੰ ਸਹਾਇਤਾ ਦੇ ਦਿੰਦੇ ਹਾਂ, ਲੈ ਭਈ ਤੂੰ ਆਪਦਾ ਕੰਮ ਚਲਾ। ਅਤੇ ਸਪੋਰਟਸ ਵਾਲਿਆਂ ਵਾਸਤੇ ਅਸੀਂ ਹਮੇਸ਼ਾ ਰਿਣੀ ਰਹਾਂਗੇ। ਅਸੀਂ ਇੱਕ ਗਰੁੱਪ ਬਣਾ ਰਹੇ ਹਾਂ, ਘੁੱਲੀ ਜੀ ਕੋਸ਼ਿਸ਼ ਕਰ ਰਹੇ ਨੇ ਜਿਹੜੀ, ਉਹਦੇ ਵਿੱਚ ਵੀ ਅਸੀਂ ਪਲੇਅਰਾਂ ਨੂੰ ਨਾਲ ਜੋੜ ਕੇ ਵੱਧ ਤੋਂ ਵੱਧ ਉਹਨਾਂ ਦੀ ਸਹਾਇਤਾ ਕਰਾਂਗੇ।
ਕੋਚ ਸਾਹਿਬ, ਕੀ ਕਹਿਣਾ ਚਾਹੋਗੇ?
ਜਿਵੇਂ ਕਿ ਦਰਸ਼ਨ ਜੀ ਨੇ ਇੰਨਾ ਉਪਰਾਲਾ ਕੀਤਾ ਹੈ, ਪਿੰਡਾਂ ਦੇ ਵਿੱਚ ਸਪੋਰਟਸ ਲਿਆਉਣੀ ਬਹੁਤ ਜ਼ਰੂਰੀ ਹੈ। ਕਾਫੀ ਸਾਲਾਂ ਬਾਅਦ ਕੱਲ੍ਹ ਹੀ ਮੈਂ ਝਾਰਖੰਡ ਖੇਡਾਂ ਦੇ ਵਿੱਚੋਂ ਵਾਪਸ ਆਇਆ। ਪਹਿਲਾਂ ਸਾਡੇ ਨੈਸ਼ਨਲ ਗੇਮਾਂ ਦੇ ਵਿੱਚੋਂ ਸਿਰਫ ਚਾਰ ਮੈਡਲ ਸੀ, ਇਸ ਵਾਰ ਚਾਰ ਤੋਂ ਸਾਡੇ 13 ਮੈਡਲ ਆਏ ਹੈ। ਇਹ ਬਹੁਤ ਵੱਡਾ ਮਾਣ ਹੈ ਪੰਜਾਬ ਨੂੰ। ਉੱਥੇ ਜਿੰਨੇ ਪੰਜਾਬੀ ਸੀ, ਉਹਨਾਂ ਨੂੰ ਵੀ ਬੜਾ ਮਾਣ ਹੋਇਆ ਵੀ ਪੰਜਾਬ ਦੀਆਂ ਟੀਮਾਂ ਅੱਗੇ ਆਉਣ ਲੱਗੀਆਂ ਨੇ। ਇਸ ਕਰਕੇ ਜੇ ਪਿੰਡਾਂ ਦੇ ਵਿੱਚ ਅਸੀਂ ਖੇਡਾਂ ਨੂੰ ਉੱਤੇ ਲੈ ਕੇ ਆਵਾਂਗੇ, ਦਰਸ਼ਨ ਸਿੰਘ ਵਰਗੇ ਬੰਦੇ ਆਉਣਗੇ, ਤਾਂ ਜ਼ਰੂਰ ਪੰਜਾਬ ਪਹਿਲੇ ਨੰਬਰ ਤੇ ਜਲਦੀ ਆ ਜਾਵੇਗਾ।
ਦਰਸ਼ਨ ਜੀ, ਕੀ ਕਹੋਗੇ?
ਪਹਿਲਾਂ ਤਾਂ ਜੀ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਫੰਕਸ਼ਨ ਤੇ ਐਡਾ ਵੱਡਾ ਚਾਰ ਚੰਦ ਲਾਏ ਨੇ, ਬੱਚਿਆਂ ਨੂੰ ਹੌਸਲਾ ਅਫਜ਼ਾਈ ਦਿੱਤੀ ਆ, ਬਹੁਤ ਹੀ ਸਾਡੇ ਉਤਸ਼ਾਹਿਤ ਕੀਤਾ ਬੱਚਿਆਂ ਨੂੰ ਖੇਡਾਂ ਵਾਸਤੇ। ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨਾਲ ਬੱਚੇ ਜ਼ੋਨ ਲੈਵਲ ਤੋਂ, ਜ਼ਿਲ੍ਹੇ ਲੈਵਲ ਤੇ, ਪੰਜਾਬ ਲੈਵਲ ਤੋਂ ਜਿੱਤ ਕੇ ਅਸੀਂ ਇਹੀ ਆਸ ਕਰਦੇ ਹਾਂ ਕਿ ਸਾਡੇ ਪੰਜਾਬ ਦਾ ਨਾਂ ਰੋਸ਼ਨ ਇੰਟਰਨੈਸ਼ਨਲ ਪੱਧਰ ਤੇ ਵੀ ਕਰਨ, ਤਾਂ ਕਿ ਸਾਡੇ ਪੰਜਾਬ ਨੂੰ ਜੋ ਨਸ਼ਿਆਂ ਦੇ ਹੜ੍ਹ ਕਿਹਾ ਜਾਂਦਾ ਸੀ, ਹੁਣ ਪਤਾ ਲੱਗੇ ਵੀ ਪੰਜਾਬ ਦੇ ਵਿੱਚ ਸਾਡੇ ਖਿਡਾਰੀ ਵੀ ਨੇ, ਸਾਡੇ ਮਾਵਾਂ ਦੇ ਪੁੱਤ ਜੋ ਇੰਨੇ ਇੰਟਰਨੈਸ਼ਨਲ ਪੱਧਰ ਤੇ ਮੈਡਲ ਜਿੱਤ ਕੇ ਆਉਂਦੇ ਨੇ, ਉਹਨਾਂ ਨੂੰ ਕੋਈ ਯਾਦ ਵੀ ਨਹੀਂ ਕਰਦਾ। ਅਸੀਂ ਸਾਰੇ ਇੰਟਰਨੈਸ਼ਨਲ ਪਲੇਅਰਾਂ ਨੂੰ ਇੱਥੇ ਬੁਲਾਇਆ, ਸਨਮਾਨ ਵੀ ਕੀਤਾ। ਪਹਿਲਾਂ ਅਮਨਦੀਪ ਬਾਕਸਰ ਸਾਡੇ ਜੋ ਏਸ਼ੀਆ ਲੈਵਲ ਤੋਂ ਮੈਡਲ ਲੈ ਕੇ ਗਏ ਨੇ, ਉਹਨਾਂ ਨੂੰ ਵੀ ਅਸੀਂ ਇੱਥੇ ਸਨਮਾਨ ਕੀਤਾ ਬੁਲਾ ਕੇ। ਸਾਡੇ ਰੇਲਵੇ ਦੇ ਵਿੱਚ ਆਪਣੇ ਮਹਾ ਸਿੰਘ ਭਾਜੀ ਜੋ ਇੰਟਰਨੈਸ਼ਨਲ ਐਥਲੀਟ ਰਹੇ ਨੇ, ਲੌਂਗ ਜੰਪ ਦੇ ਵਿੱਚ ਉਹਨਾਂ ਦਾ ਰਿਕਾਰਡ ਚੱਲਦਾ, ਹੁਣ ਵੀ ਚੱਲ ਰਿਹਾ, ਉਹਨਾਂ ਨੂੰ ਵੀ ਅਸੀਂ ਸਨਮਾਨ ਕੀਤਾ। ਸਾਰਿਆਂ ਨੂੰ ਕਰ ਰਹੇ ਹਾਂਗੇ ਜਿਹਨੇ ਇੰਟਰਨੈਸ਼ਨਲ ਪਲੇਅਰ ਨੇ, ਤਾਂ ਕਿ ਨਵੇਂ ਬੱਚੇ ਨੇ ਜਿਹੜੇ, ਉਹਨਾਂ ਨੂੰ ਨਵੀਂ ਸੇਧ ਮਿਲੇ, ਉਹਨਾਂ ਤੋਂ ਬਹੁਤ ਕੁਝ ਪ੍ਰੇਰਿਤ ਹੋਣ। ਧੰਨਵਾਦ।
ਖੇਡਾਂ ਦਾ ਵਧੀਆ ਉਪਰਾਲਾ ਕੀਤਾ ਗਿਆ, ਕੀ ਕਹੋਗੇ?
ਬਹੁਤ ਚੰਗਾ ਉਪਰਾਲਾ ਹੈ ਜੀ। ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਦਰਸ਼ਨ ਸਾਹਿਬ ਹੋਰਾਂ ਦਾ, ਕੋਚ ਸਾਹਿਬ ਉਹਨਾਂ ਦਾ, ਜਿਨ੍ਹਾਂ ਨੇ ਇੰਨਾ ਚੰਗਾ ਪ੍ਰੋਗਰਾਮ ਲਿਖਿਆ ਹੈ, ਕਿਉਂਕਿ ਕ੍ਰਾਸ ਕੰਟਰੀ ਦੀ ਰੇਸਾਂ ਜਿਹੜੀਆਂ ਹੁੰਦੀਆਂ, ਉਹ ਨੌਜਵਾਨਾਂ 'ਚ ਬਹੁਤ ਉਤਸ਼ਾਹ ਲੈ ਕੇ ਆਉਂਦੀਆਂ ਤੇ ਬਹੁਤ ਘੱਟ ਹੁੰਦੀਆਂ। ਤੇ ਮੈਂ ਉਮੀਦ ਵੀ ਕਰਦਾ ਇਹਨਾਂ ਨੂੰ ਦੇਖ ਕੇ ਹੋਰ ਪਿੰਡਾਂ ਵਿੱਚ ਵੀ ਇਹ ਚੀਜ਼ ਹੋਵੇ, ਕਿਉਂਕਿ ਜਿਹੜਾ ਬੱਚਿਆਂ ਦਾ ਅੱਜ ਦੀ ਡੇਟ ਸਟੈਮੀਨਾ ਲੈਵਲ ਹੈ, ਬਹੁਤ ਘਟਦਾ ਜਾ ਰਿਹਾ ਹੈ, ਕਿਉਂਕਿ ਮੋਬਾਈਲ ਫੋਨ ਤੇ ਲੋਕ ਐਡਿਕਟ ਹੋ ਚੁੱਕੇ ਹੈ ਔਰ ਗੇਮਸ ਪ੍ਰਤੀ ਬੜਾ ਘੱਟ ਝੁਕਾਅ ਰਹਿ ਗਿਆ। ਪਰ ਇੱਦਾਂ ਦੇ ਪ੍ਰੋਗਰਾਮਾਂ ਨਾਲ ਹੋਰ ਵੀ ਲੋਕਾਂ ਨੂੰ ਉਤਸ਼ਾਹ ਮਿਲਦਾ ਹੈ ਕਿ ਉਹ ਆਪਣੇ ਪਿੰਡਾਂ 'ਚ ਇੱਦਾਂ ਦੇ ਕਾਰਜਕ੍ਰਮ, ਇੱਦਾਂ ਦੀਆਂ ਖੇਡਾਂ ਕਰਾਉਣ, ਤਾਂ ਕਿ ਨੌਜਵਾਨ ਵੱਧ ਤੋਂ ਵੱਧ ਇਹਨਾਂ ਦਾ ਹਿੱਸਾ ਬਣ ਸਕਣ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਦੂਰ ਜਾ ਰਹੇ ਨੇ?
ਨੌਜਵਾਨਾਂ ਨੂੰ ਸੁਨੇਹਾ ਇਹੀ ਹੈ, ਜੇ ਤੁਸੀਂ ਫਿਜ਼ੀਕਲ ਫਿੱਟ ਹੋ ਤਾਂ ਪੂਰਾ ਫਿਜ਼ੀਕਲ ਫਿਟ ਨਹੀਂ ਹੈ, ਤਾਂ ਜਿੰਨਾ ਮਰਜ਼ੀ ਤੁਸੀਂ ਆਪ ਕਿਤੇ ਮਰਜ਼ੀ ਚਲੇ ਜਾਓ, ਤੁਹਾਡਾ ਕੁਛ ਨਹੀਂ ਬਣਨਾ। ਕਿਉਂਕਿ ਅੱਜ ਦੀ ਡੇਟ 'ਚ ਅਗਰ ਅਸੀਂ ਦੇਖੀਏ, ਹਸਪੀਟਲਾਂ ਵਿੱਚ ਕਿੰਨੇ ਨੌਜਵਾਨ ਜਾ ਰਹੇ, ਕਿੰਨੇ ਨੌਜਵਾਨ ਨੂੰ ਹਾਰਟ ਅਟੈਕ ਆ ਰਹੇ ਆ। ਆਪਾਂ ਅਕਸਰ ਦੇਖਦੇ ਹਾਂ ਵੀ 20-20, 25-25 ਸਾਲਾਂ ਦੇ ਮੁੰਡਿਆਂ ਨੂੰ ਹਾਰਟ ਅਟੈਕ ਆ ਰਿਹਾ। ਇਹਦੀ ਪ੍ਰੋਬਲਮ ਕੀ ਹੈ ਕਿ ਨੌਜਵਾਨ ਹੁਣ ਧੁੱਪੇ ਭੱਜਦਾ ਨਹੀਂ, ਧੁੱਪੇ ਕੰਮ ਨਹੀਂ ਕਰ ਸਕਦਾ, ਧੁੱਪੇ ਖੜਦਾ ਨਹੀਂ ਔਰ ਸਟੈਮਿਨਾ ਲੈਵਲ ਬੜਾ ਘੱਟ ਰਿਹਾ। ਔਰ ਇਹ ਚੀਜ਼ਾਂ ਕਾਰਨ ਅਗਰ ਨੌਜਵਾਨ ਹਿੱਸਾ ਲੈਣਗੇ, ਦੇਖਿਓ ਮਤਲਬ ਬਹੁਤ ਜਲਦੀ ਮੱਲਾਂ ਮਾਰਨਗੇ ਅਗਰ ਇਸ ਚੀਜ਼ਾਂ ਵਿੱਚ ਹਿੱਸਾ ਲੈਣਗੇ। ਔਰ ਜਿਹੜੀਆਂ ਡੈਥਾਂ ਹੋ ਰਹੀਆਂ ਨੇ, ਇਹ ਤੋਂ ਬਚਤ ਵੀ ਰਹੇਗੀ।
ਇੱਕ ਜਿਹੜੇ ਬਾਹਰੋਂ ਨੌਜਵਾਨਾਂ ਨੂੰ ਜਹਾਜ਼ ਰਾਹੀਂ ਭੇਜਿਆ ਜਾ ਰਿਹਾ ਹੈ ਬੰਨ੍ਹ ਕੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਤਾਂ ਭਗਵੰਤ ਮਾਨ ਨੇ ਕਿਹਾ ਸੀਗਾ ਜੀ ਬਾਹਰੋਂ ਲੋਕ ਨੌਕਰੀਆਂ ਲਈ ਆਉਣਗੇ, ਪਰ ਇਹ ਨਹੀਂ ਕਿ ਸਾਡੇ ਆਪਦੇ ਪੰਜਾਬੀ ਜਿਹੜੇ ਉੱਥੇ ਗਏ ਹੈ ਉਹਨਾਂ ਨੂੰ ਹੀ ਵਾਪਸ ਸੰਗਲਾਂ ਨਾਲ ਬੰਨ੍ਹ ਕੇ ਲੈ ਕੇ ਆਉਣਗੇ। ਇਹ ਸਰਕਾਰ ਦੀ ਨਾਕਾਮਯਾਬੀ ਹੈ, ਚਾਹੇ ਉਹ ਮੋਦੀ ਸਾਹਿਬ ਹੈ ਚਾਹੇ ਇਹ ਨੇ। ਜਿਹੜੇ ਮੋਦੀ ਸਾਹਿਬ ਆਖਦੇ ਸਨ ਕਿ ਟਰੰਪ ਨਾਲ ਮੇਰੀ ਯਾਰੀ ਪੱਕੀ ਹੈ, ਪਰ ਟਰੰਪ ਨੇ ਜੋ ਯਾਰੀ ਦਾ ਤੋਹਫਾ ਮੋੜਿਆ ਹੈ, ਹਜ਼ਾਰਾਂ ਨੌਜਵਾਨ ਜੋ ਵਾਪਸ ਭਾਰਤ ਵਿੱਚ ਆਏ ਹੈ, ਇਹ ਉਹਨੇ ਯਾਰੀ ਦਾ ਤੋਹਫਾ ਮੋੜਿਆ। ਬੇਨਤੀ ਕਰਨਾ ਚਾਹੁੰਦਾ ਮੈਂ ਨੌਜਵਾਨਾਂ ਨੂੰ ਵੀ ਕਿ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਸਿੱਧੇ ਰਾਹ ਜਾਈਏ, ਕਿਉਂਕਿ ਅਗਰ ਅਸੀਂ ਜਾਣਾ ਚਾਹੁੰਦੇ ਹਾਂ ਤਾਂ ਸਿੱਧੇ ਰਾਹ ਜਾਈਏ, ਕਿਉਂਕਿ ਬਹੁਤ ਵਿਚਾਰੇ ਇੱਕ ਬਰਡਵਾਲ ਦਾ ਵਿਅਕਤੀ ਮੁੜਿਆ ਕੱਲ੍ਹ। ਕੱਲ੍ਹ ਦੇ ਰਾਤ ਜਹਾਜ਼ ਜਿਹੜਾ 11:30 ਵਜੇ ਲੈਂਡ ਕਰਿਆ ਅੰਮ੍ਰਿਤਸਰ, ਇੱਕ ਬਰਡਵਾਲ ਦਾ ਵਿਅਕਤੀ ਆ ਉਹਦੇ ਵਿੱਚ, ਉਹ ਵਿਚਾਰਾ ਕਿਰਾਏ ਤੇ ਰੇਹੜੀ ਲਾਉਂਦਾ ਸੀ, 40 ਲੱਖ ਰੁਪਈਆ ਲੈ ਕੇ ਗਿਆ ਸੀ। ਹੁਣ ਦੱਸੋ ਉਹਦਾ ਕੀ ਹੋਵੇਗਾ? ਐਦਾਂ ਦੇ ਹਾਲਾਤ ਨਾ ਬਣਾਏ ਜਾਣ ਔਰ ਨੌਜਵਾਨਾਂ ਨੂੰ ਸਹੀ ਰਾਹ ਦਿਖਾਏ ਜਾਣ। ਸਰਕਾਰਾਂ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਲਈ ਸਹੀ ਰਾਹ ਦਿਖਾਉਣ ਤਾਂ ਕਿ ਗਲਤ ਰਾਹ ਨਾ ਚੁਣਨ। ਬਹੁਤ।